ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਪਰਮਾਤਮਾ ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ ਜੀ। ਲਓ ਜੀ, ਅੱਜ ਹੈਗੀ ਤਰੀਕ 11 ਜਨਵਰੀ। ਅੱਜ ਮੇਰਾ ਜਨਮ ਦਿਨ ਤਾ ਜੀ, ਜਨਮ ਦਿਨ ਹੈਗਾ ਏ ਤਾਂ, ਤੇ ਉਹਦੇ ਕਰਕੇ ਫਿਰ ਅੱਜ ਹੁਣ ਸਭ ਤੋਂ ਪਹਿਲਾਂ ਤਾਂ ਚਲੋ ਦੁੱਧ ਦੱਧ ਦਾ ਕੰਮ ਨਿਬੇੜ ਕੇ ਆਪਣਾ ਪ੍ਰਸ਼ਾਦਾ ਪਾਣੀ ਆ ਕੇ ਛਕਿਆ ਘਰਾਂ। ਪ੍ਰਸ਼ਾਦਾ ਪਾਣੀ ਛਕ ਕੇ ਜੀ ਸਭ ਤੋਂ ਪਹਿਲਾਂ ਆਪਾਂ ਮਹਾਰਾਜ ਦੇ ਚਰਨਾਂ 'ਚ ਸੀਸ ਨਿਵਾਉਣ ਆਏ ਆ ਜੀ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਇੱਧਰ ਤੁਹਾਨੂੰ ਦੇਖਦਾ ਹੁਣ ਤਾਂ ਅਸੀਂ ਮੱਥਾ ਵੈਸੇ ਟੇਕ ਕੇ ਆਏ ਜੀ, ਬਾਹਰ ਆ ਗਏ ਤੇ ਬਾਹਰ ਆ ਕੇ ਹੁਣ ਗੱਡੀ 'ਚ ਬੈਠੇ ਆ ਜੀ। ਤੇ ਅੰਦਰ ਮੈਂ ਕਿਹਾ ਵੀ ਚਲੋ ਵੀ ਵੀਡੀਓ ਅੰਦਰ ਬਣਾਉਣ ਨੂੰ ਦਿਲ ਕੀਤਾ ਨਹੀਂ, ਵੀ ਚਲੋ ਮਹਾਰਾਜ ਦਾ ਪਹਿਲਾਂ ਵੀ ਚੰਗੀ ਤਰ੍ਹਾਂ ਸੀਸ ਨਿਭਾਈਏ ਚਰਨਾਂ 'ਚ, ਫਿਰ ਕਿਉਂਕਿ ਵੀਡੀਓ ਵਿੱਚ ਧਿਆਨ ਰਹਿੰਦਾ, ਫਿਰ ਦਰਸ਼ਨ ਕਰਿਆਂ ਦਾ ਫਾਇਦਾ ਨਹੀਂ ਕੋਈ। ਚਲੋ ਤੁਹਾਨੂੰ ਤਾਂ ਅਸੀਂ ਦਰਸ਼ਨ ਪਹਿਲਾਂ ਕਰਾ ਦਿੱਤੇ, ਫੇਰ ਕਰਾ ਦਾਂਗੇ ਕਿਸੇ ਦਿਨ। ਲਓ ਜੀ, ਇਹ ਹੁਣ ਸੀਸ ਨਿਭਾ ਕੇ ਆਏ ਆ ਜੀ। ਮੈਂ ਕਿਹਾ ਵੀ ਚਲੋ ਪਹਿਲਾਂ ਸ਼ੁਰੂਆਤ ਗੁਰੂ ਘਰ ਤੋਂ ਕਰੀ ਜਾਵੇ, ਹੈ ਨਾ ਜੀ। ਬਾਕੀ ਤਾਂ ਚਲੋ ਸਾਰੀ ਜ਼ਿੰਦਗੀ ਚੱਲਦੀ ਹੋ ਰਹਿਣੀ ਹੈ, ਵੀ ਮਹਾਰਾਜ ਨੂੰ ਯਾਦ ਰੱਖਣਾ ਚਾਹੀਦਾ ਜੀ। ਤੇ ਬਾਕੀ ਚਲੋ ਹੁਣ ਅਸੀਂ ਆ ਗਏ ਤੇ ਜੀ ਗੁਰਦੁਆਰਾ ਸਾਹਿਬ ਤੋਂ, ਹੁਣ ਅੱਗੇ ਦਾ ਪਲਾਨ ਕਰੀਏ ਕੋਈ। ਹੁਣ ਪਲੈਨਿੰਗ ਤਾਂ ਬਹੁਤ ਤਕੜੀ ਚੱਲ ਰਹੀ ਆ ਕੱਲ੍ਹ ਪਰਸੋਂ ਦੀ। ਮੈਂ ਹਜੇ ਟਲੀ ਜਾਂਦਾ ਵੀ ਕਾਹਨੂੰ, ਕਾਹਨੂੰ, ਕਾਹਨੂੰ ਵੀ ਜੇ, ਪਰ ਆਏਂ ਆ ਚਲੋ ਕਿਤੇ ਸਾਲ ਬਾਅਦ ਦਿਨ ਆਉਂਦਾ, ਹੈ ਨਾ ਜੀ। ਨਾਲੇ ਐਤਕੀ ਤਾਂ ਵਿਆਹ ਤੋਂ ਬਾਅਦ ਪਹਿਲਾ ਭਾਈ ਜਨਮ ਦਿਨ ਆ, ਹੈ ਨਾ ਜੀ। ਇਸ ਕਰਕੇ ਵੀ ਸੋਚਿਆ ਚਲੋ ਮਨਾ ਲਈਏ। ਅੱਗੇ ਤਾਂ ਚਲੋ ਐਡਾ ਕੋਈ ਮਨਾਇਆ ਨਹੀਂ, ਚਲੋ ਮਾੜਾ ਮੋਟਾ ਗੁਰਦੁਆਰਾ ਸਾਹਿਬ ਡੱਬਾ ਚੜ੍ਹਾ ਤਾ, ਮੱਥਾ ਟੇਕ ਲਿਆ। ਉੱਦਾਂ ਚਲੋ ਮਾੜਾ ਮੋਟਾ ਆਪਣਾ ਘਰਾਂ ਇੰਜੋਏ ਕਰ ਲਿਆ। ਪਰ ਐਤਕੀ ਫਿਰ ਹੁਣ ਭੈਣਾਂ ਵੀ ਸਾਰੀਆਂ ਕਹਿੰਦੀਆਂ ਭਾਈ ਮਨਾਉਣਾ ਏ, ਹੈਂ, ਅਤੇ ਘਰ ਦੇ ਵੀ ਕਹਿੰਦੇ ਵੀ ਭਾਈ ਮਨਾਉਣਾ ਏ।
ਬਾਕੀ ਮੈਡਮ ਜੀ ਵੀ ਸਾਡੇ ਕਹਿੰਦੇ ਮਨਾਉਣਾ ਏ। ਫਿਰ ਮੈਂ ਕਿਹਾ ਚਲੋ ਭਾਈ ਕੋਈ ਗੱਲ ਨਹੀਂ, ਮਨਾ ਲੈਂਦੇ ਹਾਂ, ਹੈ ਨਾ। ਤੇ ਹੁਣ ਅਸੀਂ ਪਲੈਨਿੰਗ ਕਰਦੇ ਫਿਰਦੇ ਹਾਂ ਜੀ, ਬਾਕੀ ਤੁਹਾਨੂੰ ਸ਼ਾਮੀ ਉਹ ਦਿਖਾਵਾਂਗੇ ਵੀ ਕਿੱਥੇ ਜਾਣਾ, ਕਿਆ ਕਰਨਾ, ਉਹ ਥੋੜ੍ਹਾ ਜਿਹਾ ਹਜੇ ਫਿਕਸ ਨਹੀਂ ਹੋਇਆ। ਤੇ ਹੁਣ ਰੋਪੜ ਨੂੰ ਜਾਣਾ ਘੁੰਮ ਕੇ। ਇੱਧਰ ਮੈਡਮ ਕਹੀ ਜਾਂਦੀ ਕੇਕ ਲੈ ਕੇ ਜਾਣਾ, ਮੈਂ ਤਾਂ ਕਿਹਾ ਤਾਂ ਘਰੇ ਬਣਾ ਲਓ, ਹੈਂ। ਘਰ ਇਹ ਮੰਨਦੇ ਹੈ ਨਹੀਂ ਬਣਾਉਣੇ ਨੂੰ, ਕਹਿੰਦੀ ਵੀ ਨਹੀਂ ਰੋਪੜ ਤੋਂ ਹੀ ਲੈ ਕੇ ਜਾਣਾ। ਜੇ ਭਾਈ ਘਰਾਂ ਬਣਾ ਲੂੰਗੀ ਤਾਂ ਵੀ ਕਿਆ ਫਰਕ ਲੱਗਿਆ ਪੈਣਾ, ਕੋਲੇ ਬੈਠੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਇਹ ਜੀ ਨਜ਼ਰ ਲੱਗੀ ਹਾਂ ਕਰਦੀ ਉਹ ਕਰਦੀ ਆ, ਗਲ ਬਹੁਤ ਦੁਖਦਾ ਜੀ ਅੱਜ ਇਹਨਾਂ ਦੇ ਬਰਥਡੇ ਵਾਲੇ ਦਿਨ। ਬਹੁਤ ਔਖਾ ਸਾਰਾ ਘਰ ਦਾ ਕੰਮ ਨਿਬੇੜਿਆ ਅੱਜ, ਕਿਉਂਕਿ ਉਹਦੇ ਟੌਂਸਰ ਸੁੱਜ ਜਾਂਦੇ ਆ, ਉਹਦੇ ਅਕੜਾਅ ਦੇ ਨਾਲ ਬੁਖਾਰ ਚੜ੍ਹ ਜਾਂਦਾ, ਉੱਪਰ ਤੇ ਠੰਡ ਦਾ ਮੌਸਮ, ਠੀਕ ਹੈ। ਸੋ ਰਹੀ ਕੇਕ ਦੀ ਗੱਲ, ਕੇਕ ਦਾ ਜਿੰਨੇ ਵੀ ਮੇਰੇ ਕੋਲ ਉਹਦੇ ਉਹ ਹੈ ਨਾ ਬਰਤਨ ਵਗੈਰਾ, ਉਹ ਪਏ ਮਾਲਾ ਤੇ ਉਹ ਲੈ ਕੇ ਆਉਣੇ ਪੈਣੇ ਆ, ਫਿਰ ਕੁਛ ਇੰਗਰੀਡੀਅੰਟਸ ਚਾਹੀਦੀਆਂ, ਠੀਕ ਆ। ਚਲੋ ਬਣਾਉਣ ਦੀ ਕੋਈ ਗੱਲ ਨਹੀਂ, ਕੁਛ ਹਿੰਮਤ ਜਿਹੀ ਵੀ ਚਾਹੀਦੀ ਆ, ਉਹ ਹਿੰਮਤ ਹਲੇ ਹੈ ਨਹੀਂ, ਲੋ ਜਿਹਾ ਫੀਲ ਹੋਇਆ ਵਾ। ਜਦ ਹੁਣ ਤਿੰਨੇ ਦੀਦੀਆਂ ਨੇ ਇਕੱਠੇ ਹੋਣਾ, ਫੇਰ ਜਾਨ 'ਚ ਜਾਨ ਪੈਣੀ। ਨਹੀਂ, ਇਹਨਾਂ ਨੇ ਕਹਿਣਾ ਤਾਂ ਮੈਂ ਤੇਰੇ 'ਚ ਜਾਨ ਪ੍ਰਾਣ ਤਾਂ ਹੈ ਨਹੀਂ, ਬਰਥਡੇ ਕਿਉਂ ਸੈਲੀਬ੍ਰੇਟ ਕਰਨਾ। ਲੇਕਿਨ ਮੈਂ ਤੁਹਾਨੂੰ ਫਿਰ ਤੋਂ ਇੱਕ ਗੱਲ ਕਹਿ ਦਾਂ, ਮੇਰੇ ਕਰਕੇ ਨਹੀਂ ਕਰਨਾ, ਆਪਾਂ ਦੀਦੀਆਂ ਕਰਕੇ ਕਰਨਾ। ਤਿੰਨੇ ਦੀਦੀਆਂ ਨੂੰ ਬੜਾ ਚਾਅ, ਮੰਮੀ ਨੂੰ ਚਾਅ ਆ, ਲਵਪ੍ਰੀਤ ਦੀਦੀ ਨੂੰ ਚਾਅ ਆ, ਆਪਣੀ ਨੂਰਾਂ ਨੂੰ ਚਾਅ ਆ।
ਹਾਂ
ਮੇਨ ਗੱਲ ਸਾਡਾ ਘਰ ਦਾ ਬੜਾ ਬੰਦਾ ਨੂਰਾਂ ਨੂੰ ਚਾਅ ਆ, ਚਾਚੂ ਦਾ ਬਰਥਡੇ ਆ।
ਹਾਂ, ਤੇ ਵੀ ਚਲੋ ਭੈਣਾਂ ਨੂੰ ਵੀ ਬਹੁਤ ਚਾਅ ਆ, ਭੈਣਾਂ ਨੇ ਆਉਣਾ।
ਇੱਕ ਦਿਨ ਥੋੜ੍ਹਾ ਜਿਹਾ ਖਰਚਾ ਹੋ ਜੂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਹਾਂ
ਖੁਸ਼ੀਆਂ ਤੇ ਉੱਪਰ ਖਰਚਾ ਹੈ, ਮੈਨੂੰ ਦੱਸੋ ਇੱਕ ਮਿੰਟ।
ਚਲੋ
ਉਹਨਾਂ ਨੇ ਇਕੱਠੇ ਹੋਣਾ, ਕਿੰਨੇ ਚਾਅ ਨਾਲ ਆ ਰਹੀਆਂ ਉਹ।
ਚਲੋ,
ਸਮਕਾ ਤੁਹਾਨੂੰ ਤਾਂ ਇਹ ਗੱਲ ਕਹਿਣਾ ਚਾਹੀਦਾ ਵੀ ਭਾਈ ਇਹ ਜੈਸਮੀਨ ਵੈਰੀ ਗੁੱਡ, ਤੂੰ ਭੈਣਾਂ ਨੂੰ ਇਕੱਠੀਆਂ ਕਰ ਰਹੀ ਆ।
ਹਾਂ ਠੀਕ ਹੈ। ਨਹੀਂ ਚਲੋ ਕਹਾਣੀ ਵੀ ਖੁਸ਼ੀਆਂ ਦੇ ਉੱਪਰ ਨੂੰ ਤਾਂ ਕੁਛ ਨਹੀਂ ਹੈਗਾ, ਹੈ ਨਾ। ਬਹਾਨੇ ਨਾਲ ਟੱਬਰ ਸਾਰਾ ਇਕੱਠਾ ਹੋ ਲੂਗਾ, ਹੈ ਨਾ।
ਹੋਰ ਕੀ।
ਤੇ
ਤੇ ਉੱਧਰ ਮੇਰੇ ਘਰ ਵੀ ਇਨਫੋਰਮ ਕਰਤਾ ਵੀ ਆ ਜਾਓ ਤੁਸੀਂ ਵੀ, ਚਾਰੇ ਪੰਜੇ ਜਾਣਿਆਂ ਨੂੰ ਕਹਿ ਤਾ ਮਾਨਾ ਵੀ। ਵੀ ਹੁਣ ਦੇਖਦੇ ਹਾਂ ਵੀ ਵਿੱਚੇ ਕਹੀ ਜਾਂਦੇ ਘਰੇ ਸੈਲੀਬ੍ਰੇਟ ਕਰ ਲਈਏ। ਹੈਂ, ਮੈਨੂੰ ਇਹ ਫੀਲ ਹੋਈ ਜਾਂਦਾ ਵੀ ਹਾਏ ਮੇਰੀ ਸਿਹਤ ਠੀਕ ਨਹੀਂ, ਮੈਂ ਚਲੋ ਮੈਂ ਲੱਗ ਤਾਂ ਜਾਊਂ, ਦੀਦੀ ਉਹਨੇ ਇਹਨੂੰ ਮੈਂ ਲੰਘਾਉਣਾ ਨਹੀਂ ਚਾਹੁੰਦੀ, ਉਹ ਇੱਕ ਦਿਨ ਲਈ ਤਾਂ ਆਉਂਦੇ ਆ ਵੀ ਉਹਨਾਂ ਨੂੰ ਕਿੱਦਾਂ ਕੰਮ 'ਚ ਲਵਾਉਂਗੀ। ਬੇਸ਼ੱਕ ਤਿੰਨੇ ਦੀਦੀਆਂ ਪੂਰੀ ਹੈਲਪਫੁੱਲ ਆ ਵੀ ਅਸੀਂ ਹੈਲਪ ਕਰਾ ਦਾਂਗੇ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਮੈਨੂੰ ਇੱਦਾਂ ਫੀਲ ਹੁੰਦਾ ਵੀ ਦੀਦੀ ਹੋਣਾਂ ਨੇ ਚਾਅ ਚਾਅ 'ਚ ਆਉਣਾ, ਮੈਂ ਕੰਮ ਚਲਾ ਲਾਂ ਤਾਂ ਮੈਨੂੰ ਗੁੱਡ ਜਿਹਾ ਫੀਲ ਨਹੀਂ ਹੁੰਦਾ। ਤਾਂ ਮੈਂ ਸਰਦਾਰ ਸਾਹਿਬ ਨੂੰ ਕਹਿੰਦੀ ਹਾਂ ਕਿ ਆਪਾਂ ਬਾਹਰ ਹੀ ਕਰ ਲੈਂਦੇ ਹਾਂ ਕਿਤੇ। ਅਤੇ ਲਵਪ੍ਰੀਤ ਦੀਦੀ ਜਿਹੜੇ ਜਠਾਣੀ ਆ, ਉਹਨਾਂ ਦੀ ਵੀ ਹਾਲੇ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਉਹ ਇੰਨਾ ਕੁਛ ਕਰ ਸਕਣਗੇ।
ਤੇ ਮੰਮੀ ਤਾਂ ਹੈਲਪ ਕਰਾ ਦਿੰਦੇ, ਮੈਂ ਇਹ ਨਹੀਂ ਕਹਿੰਦੀ ਮੰਮੀ ਹੈਲਪ ਨਹੀਂ ਕਰਾਉਂਦੇ, ਬਟ ਫਿਰ ਵੀ ਇੱਦਾਂ ਫੀਲ ਹੁੰਦਾ ਵੀ ਕੀ ਕਹਾਂ ਹੁਣ ਮੈਂ, ਵੀ ਮੈਨੂੰ ਨਹੀਂ ਗੁੱਡ ਫੀਲ ਹੁੰਦਾ ਵੀ ਮੈਂ ਕਿਸੇ ਤੋਂ ਹੈਲਪ ਲਵਾਂ, ਬਸ ਗੱਲ ਐਦਾਂ ਹੀ ਕਹਿਣ ਦਾ ਆਹ ਕੁਛ ਆ। ਤਾਂ ਤੁਹਾਨੂੰ
ਨਹੀਂ, ਨਾਲੇ ਟਾਈਮ ਦੀ ਵੀ ਦਿੱਕਤ ਹੋ ਜਾਂਦੀ ਹੈ ਜੀ। ਪਤਾ ਕੀ ਗੱਲ ਹੈ ਵੀ ਹੁਣ ਮੰਨ ਲਓ ਭੈਣਾਂ ਨੇ ਵੀ ਹਰੇਕ ਬੰਦੇ ਨੇ ਟਾਈਮ 'ਤੇ ਹੀ ਆਉਣਾ ਹੁੰਦਾ। ਇੰਨਾ ਕਿਸੇ ਕੋਲ ਅੱਜ ਦੇ ਟਾਈਮ 'ਚ ਸਮਾਂ, ਅੱਜ ਦੇ ਸਮੇਂ 'ਚ ਇੰਨਾ ਟਾਈਮ ਹੈ ਨਹੀਂ ਕਿਸੇ ਕੋਲ ਵੀ ਅਗਲਾ 2 ਘੰਟੇ ਪਹਿਲਾਂ ਆ ਕੇ ਤਿਆਰੀ ਕਰਾ ਲਵੇ, ਹੈ ਨਾ। ਕਿਉਂਕਿ ਅਗਲੇ ਨੇ ਵੀ ਐਟ ਏ ਟਾਈਮ ਆਉਣਾ ਹੁੰਦਾ। ਫਿਰ ਜੇ ਘੱਟੋ ਘੱਟ 15-20 ਜਣਿਆਂ ਦਾ ਪ੍ਰੋਗਰਾਮ ਕਰਨਾ ਤਾਂ 5-4, 4 ਕੁ ਘੰਟੇ ਦਾ ਪਹਿਲਾਂ ਚਾਹੀਦਾ ਹੀ ਆ, ਹੈ ਨਾ। ਅਤੇ ਬਾਕੀ ਗੱਲ ਇੱਦਾਂ ਜੀ।
ਬਾਕੀ ਬਹੁਤ ਸਾਰੇ ਮੈਸੇਜ ਆ ਰਹੇ ਆ। ਅਸੀਂ ਸਵੇਰੇ ਇੰਸਟਾ ਤੇ ਰੀਲ ਪਾਈ, ਠੀਕ ਹੈ, ਉਹਦੇ ਤੇ ਪਾਈ, ਕੀ ਕਹਿੰਦੇ ਹੁੰਦੇ ਆ, YouTube ਤੇ ਪਾਈ, ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਤੁਹਾਡਾ ਸਾਰਿਆਂ ਦਾ, thank you so much. ਠੀਕ ਹੈ।
ਦੇਖੋ, ਮੈਸੇਜ ਕਮੈਂਟ ਬਹੁਤ ਆ ਰਹੇ ਆ ਜੀ, ਹੈਪੀ ਬਰਥਡੇ ਵਿਸ਼ ਕਰ ਰਹੇ ਆ ਸਾਰੇ ਜਾਣੇ। ਅਤੇ ਉੱਧਰੋਂ ਤਾਂ ਹੁਣ ਇਕੱਲੇ ਇਕੱਲੇ ਨੂੰ ਰਿਪਲਾਈ ਕਰਨਾ ਮੁਸ਼ਕਿਲ ਹੋ ਜਾਂਦਾ ਜੀ, ਕਿਉਂਕਿ ਕੰਮਕਾਰ ਵੀ ਤੁਹਾਨੂੰ ਪਤਾ ਬਹੁਤ ਕਰਨਾ ਪੈਂਦਾ ਸਾਰਾ। ਅਸੀਂ ਵੀਡੀਓ ਦੇ ਜ਼ਰੀਏ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਇਹ ਨਾ ਗੁੱਸਾ ਕਰਿਓ ਕਿ ਤੁਸੀਂ ਮੈਸੇਜ ਕੀਤਾ ਸੀ, ਰਿਪਲਾਈ ਨਹੀਂ ਕੀਤਾ।
ਹਾਂਜੀ, ਬਿਲਕੁਲ।
ਇਸ ਕਰਕੇ ਅਸੀਂ ਵੀਡੀਓ ਦੇ ਜ਼ਰੀਏ ਤੁਹਾਨੂੰ thank you ਬੋਲਦੇ ਹਾਂ। ਕਿਉਂਕਿ ਹੁਣ ਦੇਖੋ ਦੁੱਧ ਪਾ ਕੇ ਆਏ ਆ, ਮੇਰੀ ਸਿਹਤ ਵੀ ਥੋੜੀ ਜਿਹੀ ਠੀਕ ਨਹੀਂ ਹੈਗੀ ਤੇ ਇੱਧਰ ਸਰ ਨੇ ਹੁਣ ਜਾ ਕੇ ਛੇਤੀ ਮੈਸਾਂ 'ਚ ਲੱਗ ਜਾਣਾ ਵੀ ਸ਼ਾਮ ਦਾ ਛੇਤੀ ਕੰਮ ਨਿਬੜ ਜਵੇ, ਹਨਾ। ਫਿਰ ਇਸ ਕਰਕੇ ਅੱਜ ਸਕੇਜੂਲ ਥੋੜਾ ਜਿਹਾ ਬਿਜ਼ੀ ਚੱਲ ਰਿਹਾ, ਲੇਕਿਨ ਫਿਰ ਵੀ ਅਸੀਂ ਤਹਿ ਦਿਲੋਂ ਸਭ ਦਾ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਨੂੰ ਬਲੈਸਿੰਗਸ ਦੇ ਰਹੇ ਆ, ਬਰਥਡੇ ਵਿਸ਼ ਕਰ ਰਹੇ ਆ, ਅਰਦਾਸ ਕਰਦੇ ਆ ਸਾਰੇ ਜਣੇ।
ਹਾਂਜੀ ਹਾਂਜੀ, ਬਿਲਕੁਲ।
ਚਲੋ ਫਿਰ ਹੁਣ ਚੱਲੀਏ ਆਪਾਂ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਤੇ ਲਓ ਜੀ, ਹੁਣ ਫਿਰ ਅਸੀਂ ਚੱਲਦੇ ਆਂ ਬਾਜ਼ਾਰ ਨੂੰ।
ਬਾਜ਼ਾਰ ਨੂੰ ਚਲੋ।
ਉੱਥੇ ਜਿਹੜਾ ਇੱਕ ਦੋ ਸਮਾਨ ਲੈਣੇ ਆ ਜੀ, ਜਲਦੀ ਲੈ ਕੇ ਫਿਰ ਨਿਕਲੀਏ ਘਰਾਂ ਨੂੰ, ਕਿਉਂਕਿ ਟਾਈਮ ਕਿੰਨਾ ਹੋ ਗਿਆ?
3 ਵੱਜ ਗਏ।
2:45 ਹੋ ਗਏ ਜੀ। ਹੁਣ ਫਿਰ ਘਰਾਂ ਜਾ ਕੇ ਕੰਮਕਾਰ ਤੁਹਾਨੂੰ ਪਤਾ ਡੰਗਰ ਬੱਛੇ ਦਾ ਵੀ ਦੇਖਣਾ, ਜਲਦੀ ਕੰਮ ਨਿਬੇੜਨਾ ਪੈਣਾ ਅੱਜ, ਕਿਉਂਕਿ ਫਿਰ ਉੱਧਰ ਨੂੰ ਵੀ ਜਾਣਾ। ਦੇਖਦੇ ਹਾਂ ਬਾਕੀ ਪਲਾਨ ਘਰਾਂ ਦਾ ਬਣਦਾ ਕਿ ਕਿਤੇ ਬਾਹਰ ਦਾ ਬਣਦਾ, ਹੈ ਨਾ। ਤੇ ਮਿਲਦੇ ਹਾਂ ਜੀ ਤੁਹਾਨੂੰ ਬਾਜ਼ਾਰ ਜਾ ਕੇ।
ਓਕੇ। ਪਹੁੰਚ ਗਏ ਜੀ ਬਾਜ਼ਾਰ ਦੇ ਵਿੱਚ, ਠੀਕ ਆ। ਤੇ ਇੱਧਰ ਬੁਲਾਓ ਸੁੱਖੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੀਦੀ ਜੀ। ਭਾਜੀ ਸਤਿ ਸ੍ਰੀ ਅਕਾਲ। ਪਹੁੰਚ ਗਈਆਂ ਜੀ ਸੰਗਤਾਂ, ਦੀਦੀ ਨੇ ਸਾਨੂੰ ਰਸਤੇ 'ਚ ਜੁਆਇਨ ਕਰ ਲਿਆ। ਹੁਣ ਅਸੀਂ ਲਵਾਂਗੇ ਜੀ ਕੇਕ ਇੱਥੇ। ਇੱਕੋ ਦੁਕਾਨ ਹੈ ਜੀ ਸਾਡੀ ਸੰਜੇ ਬੇਕਰੀ ਵਾਲੇ। ਸੋ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਦੇਖੀਏ ਤਾਂ ਹੈਗਾ ਕੋਈ। ਭਾਜੀ ਸਤਿ ਸ਼੍ਰੀ ਅਕਾਲ। ਆਵਾਜ਼ ਘਟਾ ਦੇ। ਹੋਰ ਸੁਣਾਓ, ਠੀਕ ਠਾਕ ਆ? ਬੜੀ ਆਵਾਜ਼ ਜੀ ਆ ਰਹੀ, ਕਾਹਦੀ ਆ ਰਹੀ ਆ? ਮਸ਼ੀਨ ਆ। ਦੇਖ ਲਓ, ਨਾਲ ਦੇ ਬੰਦੇ ਨੂੰ ਵੀ ਯਾਦ ਹੋ ਗਿਆ, ਦੇਖ ਲਓ। ਭਾਜੀ ਮਾੜੇ ਦਰਵਾਜ਼ੇ ਲਗਾਇਓ ਪਿੱਛੇ ਤੇ।
ਤੇ ਕੇਕ ਲਾਜਵਾਬ, ਕੁਛ ਯੂਨੀਕ ਜਿਹਾ ਕੇਕ ਹੈਗਾ ਏ?
ਕਿੱਦਾਂ ਦਾ ਚਾਹੀਦਾ? ਉਹ ਤੁਸੀਂ ਬਣਵਾਉਣਾ ਪੈਣਾ।
ਉਹ ਤਾਂ ਬਣਵਾਉਣਾ ਪੈਣਾ, ਫਿਰ ਔਖਾ ਕੰਮ ਹੋ ਜਾਣਾ। ਕੁਛ ਅਲੱਗ ਜਿਹਾ ਦਿਖਾ ਦੇ। ਮੇਰੇ ਸਰਦਾਰ ਸਾਹਿਬ ਦਾ ਜਨਮ ਦਿਨ ਅੱਜ, ਉਹ ਦੇਖ ਲੈ ਤਾਂ ਹੀ ਨਹੀਂ ਆਏ ਨਾਲ।
ਚਲੋ ਉਹ ਕਰ ਦਿੰਦੇ ਹਾਂ।
ਹੈਨਾ, ਦਿਖਾ ਕੁਛ, ਕੁਛ ਅਲੱਗ ਜਿਹੀ ਚੀਜ਼ ਹੋਵੇ ਜੇ ਆਪਣੇ ਕੋਲ ਵੀ। ਆਹ ਦੇਖ ਲਓ, ਉਹ ਦੇਖ ਲਓ।
ਫਲੇਵਰ ਹੀ ਹੈ ਮੈਮ, ਪਾਈਨਐਪਲ ਹੋਏਗਾ, ਬਲੂਬੈਰੀ ਹੈ, ਰੈੱਡ ਵੈਲਵੇਟ ਹੈ, ਜਿਹੜਾ ਤੁਸੀਂ ਕਹੋਗੇ ਉਹ ਮਿਲ ਜਾਏਗਾ।
ਓਕੇ, ਲੈ ਫੜ ਭਾਈ, ਪਹਿਲਾਂ ਸੁੱਖੀ ਤੂੰ ਫੜ ਕੈਮਰਾ। ਦੀਦੀ, ਭਾਜੀ ਦੇਖੋ ਮਾੜਾ ਜਿਹਾ, ਕਿੰਨੇ ਕਿਲੋ ਵਾਲਾ ਲੈਣਾ ਪਹਿਲਾਂ ਤਾਂ ਬੰਦੇ ਮਾੜਾ ਜਿਹਾ ਐਸਟੀਮੇਟ ਲਾਓ।
ਜੈਸਮੀਨ, ਮੈਨੂੰ ਉਹੀ ਠੀਕ ਲੱਗਦਾ ਵੈਸੇ ਬੜਾ।
2 ਕਿਲੋ ਵਾਲਾ।
ਅੱਛਾ।
ਉਹ 2 ਕਿਲੋ ਵਾਲਾ?
2 ਕਿਲੋ ਵਾਲਾ। ਕਿੰਨੇ ਬੰਦੇ ਨੇ?
ਕਿੰਨੇ ਜਾਣੇ ਆ? ਤਿੰਨ ਦੀਦੀਆਂ, ਤਿੰਨ ਉਹ, ਛੇ, ਪੰਜ ਕੁ ਨਾਲੇ 20-22 ਕੁ ਜਾਣੇ ਹੈਗੇ ਆ।
20-22 ਰੱਖ ਲਓ ਤੁਸੀਂ।
2 ਕਿਲੋ ਮੰਨ ਕੇ ਚੱਲੋ।
ਅੱਛਾ, ਤੇ ਉਹਦੇ ਵਿੱਚ ਆਹ ਦੋਹੇ
ਉਹ 'ਚ ਹੋਰ ਫਲੇਵਰ ਕਿਹੜੇ ਕਿਹੜੇ?
ਪਾਈਨਐਪਲ ਮਿਲ ਜਾਏਗਾ, ਚਾਕਲੇਟ ਮਿਲ ਜਾਏਗਾ, ਦੋਨੋਂ ਬੜੇ ਵਧੀਆ ਫਲੇਵਰ ਹੈ।
ਦੀਦੀ, ਪਾਈਨਐਪਲ ਲੈ ਲੈਂਦੇ ਆ।
ਪਾਈਨਐਪਲ ਲੈ ਲਓ।
ਪਾਈਨਐਪਲ ਲੈ ਲੈਂਦੇ। ਮੈਨੂੰ ਇਹ ਗੱਲ ਦੱਸਿਓ ਵੀ ਇਹ ਦੋਹੇ ਪਏ ਆ, ਬਸ ਇਹੀ ਆ?
ਹਾਂਜੀ, ਜੇ ਦੇਖੋ ਤਾਜ਼ਾ ਹੁਣ ਦੇਖੋਗੇ ਫਿਰ ਤਾਂ ਦੋ ਹੀ ਮਿਲਣਗੇ, ਦੋ ਇੱਕ ਪੀਸ ਉਹਨੇ ਕੀ ਬਣਾ ਕੇ ਰੱਖਦੇ ਆ। ਹੁਣ ਇਹ ਤੁਹਾਡੇ ਤੁਸੀਂ ਲਓਗੇ, ਉਹਦੀ ਜਗ੍ਹਾ ਕੋਈ ਹੋਰ ਬਣ ਜਾਏਗਾ, ਉਹਦੀ ਜਗ੍ਹਾ ਪਾਈਨਐਪਲ ਹੀ ਬਣੇਗਾ।
ਮਾੜਾ ਜਿਹਾ ਕੱਢ ਕੇ ਦਿਖਾ ਦਿਓ ਦੋਹੇ, ਮਾੜਾ ਜਿਹਾ ਕੱਢ ਕੇ ਇੱਥੇ ਸ਼ੋਅ ਕਰਿਓ। ਕੇਕ ਤਾਂ ਦੀਦੀ ਸਾਰੇ ਹੀ ਸੋਹਣੇ ਆ। ਮੇਰੇ ਬਰਥਡੇ ਨੂੰ ਦੀਦੀ ਡੋਰੇਮੋਨ ਲਿਆ ਦੀ।
ਅੱਛਾ, ਡੋਰੀਮੋਨ ਲਿਆ ਦੂੰਗੇ।
ਕਹਿਣਾ ਵੀ ਇੰਨੀ ਬੜੀ ਹੋ ਗਈ, ਹੁਣ ਛੋਟੇ ਜਿਹੇ ਕੇਕ ਮੰਗਦੀ।
ਹਾਂ।
ਚਲੋ ਕੋਈ ਗੱਲ ਨਹੀਂ।
ਆ ਦੇਖੋ ਚਾਕਲੇਟ ਹੈ।
ਆ ਭਾਈ ਤੇੜ ਆਈ ਵੀ ਹੈ ਤੇਰੇ ਕੇਕ ਨੂੰ।
ਨਹੀਂ, ਤਰੇੜ ਨਹੀਂ ਹੁੰਦੀ ਹੁੰਦੀ ਜੀ, ਇਹ ਪੀਲਿੰਗ ਕਰਕੇ ਹੁੰਦੀ ਹੁੰਦੀ ਹੈ ਮੈਮ, ਫਰੋਜ਼ਨ ਹੁੰਦੀ ਹੁੰਦੀ।
ਉਹ ਦੇਖੋ ਜੀ, ਹੈਗੀ ਹੈ।
ਉਹ ਮਜ਼ਾਕ ਕਰਦੀ ਐ, ਆਈ ਨੋ।
ਉਹ ਜ਼ਿਆਦਾ ਵਧੀਆ ਲੱਗਦਾ ਨਾ।
ਆਹ ਵਾਲਾ ਜ਼ਿਆਦਾ ਵਧੀਆ ਜਿਹੜਾ ਤੇਰੇ ਕੋਲ ਆ। ਲੈ ਕੱਢ ਦੇ ਹੁਣ ਇਹ।
ਮੈਂ ਇਸੇ ਕਰਕੇ ਇਹ ਕਰਦੀ।
ਰਾਈਟ, ਇਹਨੂੰ ਪਹਿਲਾਂ ਵਿੱਚ ਪਾ। ਤੇਰੇ ਨਾਲ ਦੀ ਨਾਲ ਸਫਾਈ ਵੀ ਕਰਵਾ ਦਈਏ, ਮੋਸਟ ਇੰਪੋਰਟੈਂਟ। ਦੀਦੀ ਆ ਵੀ ਕਿੰਨਾ ਸੋਹਣਾ ਦੇਖਿਆ।
ਇਹ ਛੋਟਾ ਹੀ ਇਹਦੇ ਸਰਨਾ ਨਹੀਂ ਆਪਣਾ।
ਹਨਾ? ਇਹਦੇ ਨਾਲ ਤਾਂ ਜੜ ਵੀ ਨਹੀਂ ਗਿੱਲੀ ਹੋਣੀ। ਇੱਕ ਆਹ ਦੇਖੋ, ਆ ਵੀ ਛੋਟੇ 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 ਜਿਹੇ।
ਇਹ ਛੋਟੇ ਆ। ਜੇਕਰ ਦੋ ਚਾਰ ਜਣੇ ਨੇ ਕੱਟਣਾ ਨਾ, ਕਿੰਨੇ ਸੋਹਣੇ ਲੱਗਦੇ ਆ।
ਵੈਸੇ ਉਹ ਕਿੰਨੇ ਸੋਹਣੇ ਆ ਰਾਈਟ।
ਇਹ ਜ਼ਿਆਦਾ ਸੋਹਣਾ ਲੱਗਦਾ ਹੈ।
ਮੈਨੂੰ ਤਾਂ ਜ਼ਿਆਦਾਤਰ ਨਾ ਰੈੱਡ ਵੈਲਵੇਟ ਕੇਕ ਪਸੰਦ ਹੁੰਦਾ।
ਉਹ ਕੁੜੀਆਂ ਦਾ ਹੈ ਵੈਸੇ ਜੈਸਮੀਨ, ਸਜਾਵਟ ਜਿਹੜੀ ਕਰੀ ਵੀ ਕੁੜੀਆਂ ਵਾਲੀ ਹੈ, ਹਨਾ?
ਹਾਂ, ਸਜਾਵਟ ਜੀ। ਹਾਂ ਦੀਦੀ।
ਉਹ ਜਿਸ ਤਰ੍ਹਾਂ ਕਾਲਜ ਵਾਲੇ ਹੋ ਗਏ, ਉਹਨਾਂ ਦਾ ਜਨਮ ਦਿਨ ਮਨਾਉਂਦੇ ਉਹਨਾਂ ਵਾਸਤੇ ਹੈ।
ਹੂੰ।
ਕਿਆ ਕਹਿੰਦੇ, ਕਿਆ ਕਹਿੰਦੇ? ਸ਼ੁਕਰ ਆ, ਸ਼ੁਕਰ ਆ।
ਜਿਸ ਤਰ੍ਹਾਂ ਕਾਲਜ ਵਾਲੀਆਂ ਕੁੜੀਆਂ ਮਨਾਉਂਦੀਆਂ ਨਾ, ਉਹਨਾਂ ਵਾਸਤੇ ਹੈ।
ਅੱਛਾ ਅੱਛਾ, ਪ੍ਰਾਹੁਣਾ ਸਾਹਿਬ ਵੀ ਬੋਲੇ ਸਾਡੇ, ਸ਼ੁਕਰ ਹੈ, ਸ਼ੁਕਰ ਹੈ ਮੇਰੇ ਰੱਬਾ, ਸ਼ੁਕਰ ਹੈ।
ਹਾਂ।
ਭਾਜੀ ਲੈ ਲਈਏ, ਭਾਜੀ ਲੈ ਲਈਏ ਜਿਹੜਾ ਕੁਛ ਲੈਣਾ ਤੁਹਾਡੇ ਸਾਲੇ ਦਾ ਬਰਥਡੇ ਅੱਜ।
ਹਾਂ, ਦੋ ਚਾਰ ਦਿਨਾਂ ਦਾ ਕਰਨਾ ਹੁੰਦਾ ਉਹਦੇ ਵਾਸਤੇ। ਲੈ ਲਓ, ਕੋਈ ਗੱਲ ਨਹੀਂ।
ਦਬਦਾ ਨਹੀਂ ਪ੍ਰਾਹੁਣਾ ਸਾਡਾ।
ਹੋਰ।
ਹਾਂ, ਜੋ ਮਰਜੀ।
ਟੈਂ ਟੈਂ ਟੈਂ। ਹਾਂ, ਲਿਆ ਵੀਰੇ ਨਾਮ ਵਗੈਰਾ।
क्या लिख दी?
ਕਿਆ ਲਿਖੀਏ? ਔਜਲਾ ਸਾਹਿਬ ਲਿਖ ਦਈਏ, ਸਭ ਦਾ ਹੀ ਹੋ ਜਾਊਗਾ।
ਹਾਂ।
ਔਜਲਾ ਸਾਹਿਬ ਲਿਖ ਦੋ।
ਨਹੀਂ, ਰਵਿੰਦਰ ਔਜਲਾ ਲਿਖਾ।
ਔਰ ਰਵਿੰਦਰ ਔਜਲਾ ਲਿਖਵਾਓ, ਲਿਖਵਾਓ।
ਜਾਂ ਵਿੰਦਾ ਔਜਲਾ ਜਾਂ ਰਵਿੰਦਰ ਔਜਲਾ, ਜਿਹੜਾ ਤੈਨੂੰ।
ਰਵਿੰਦਰ ਲਿਖ ਦੋ।
ਰਵਿੰਦਰ ਔਜਲਾ ਲਿਖ ਦੋ।
RA If you don't mind, ਮੈਂ ਇੱਧਰ ਨੂੰ ਘੁੰਮ ਕੇ ਆ ਸਕਦੀ ਹਾਂ?
ਹਾਂਜੀ ਹਾਂਜੀ, ਆ ਜਾਓ, ਕੋਈ ਗੱਲ ਨਹੀਂ।
ਏ ਬੀ ਵਾਲੀ ਬੀ ਪਾਉਂਦਾ ਤਾਂ ਉਹ। ਚੱਲ ਨਿਬੇੜਤਾ ਕੰਮ ਹੁਣ।
ਤੁਸੀਂ ਰਵਿੰਦਰ ਕਿਹਾ ਮੈਮ।
ਚੱਲ ਕੋਈ ਗੱਲ ਨਹੀਂ। Ravinder Aujla, AUJLA। Good.
ਹੋਰ ਦੱਸੋ।
Thank you ਵੀਰੇ। ਬਾਕੀ ਹੁਣ ਇਹਦੇ ਨਾਲ ਦੇ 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 ਸਮਾਨ।
ਕਿਆ ਦੀ ਦੱਸੋ ਹੁਣ
You know ਕਿ ਨਾਈਫ ਵਗੈਰਾ, ਕੈਂਡਲਸ ਵਗੈਰਾ।
ਨਾਈਫ ਵੀ ਦੇ ਦੇਂਗੇ ਜੀ, ਕੈਂਡਲ ਵੀ ਦੇ ਦੇਂਗੇ।
ਹਾਂ, ਇੱਥੇ ਕਾਫੀ ਕੁਛ ਰੱਖਿਆ ਵਾ, ਦੇਖ ਲੈ ਵੀਰੇ, ਤੂੰ ਕਦੇ ਦਿਖਾਉਂਦਾ ਹੀ ਨਹੀਂ ਸਾਨੂੰ ਵੀ ਇੰਨਾ ਕੁਝ ਵੀ ਹੁੰਦਾ ਇਸ ਸ਼ਾਪ 'ਚ।
ਉਹ ਦੇ ਉੱਪਰ ਵੀ ਦੇਖ।
ਵਾਹ ਜੀ ਵਾਹ। ਮੂੰਹ 'ਚ ਪਾਣੀ ਆਉਂਦਾ, ਪਰ ਸਿਹਤ ਠੀਕ ਨਹੀਂ ਹੈਗੀ, ਨਹੀਂ ਤਾਂ ਲੈ ਲੈਂਦੇ। ਕਿਆ ਕਰੀਏ। ਦੇ ਦੋ ਕੈਂਡਲ ਵਗੈਰਾ।
ਕੈਂਡਲ ਕਿਹੜੀ ਕਰਨੀ ਜੀ, ਅਨਾਰ ਵਾਲੀ?
ਅਨਾਰ ਵਾਲੀ ਉਹ ਦੇ ਦੋ। ਠੀਕ, ਇੱਕ ਇਹਦੇ ਨਾਲ ਹੀ ਨਾ ਉਹ ਵੀ ਦੇ ਦਿਓ, ਸਿੰਖਾਂ ਦੀ ਡੱਬੀ। ਸਾਨੂੰ ਉੱਥੇ ਲੱਭਦੀ ਨਹੀਂ ਕਿਤੇ ਵਾਰ, ਹੈ ਨਹੀਂ, ਹੈ ਹੀ ਨਹੀਂ। ਓਕੇ।
ਹੁੰਦੀ ਨਹੀਂ ਜੀ ਤਾਂ
ਆ ਹੁੰਦੇ ਨੇ।
ਤੁਸੀਂ ਕੋਠੀਆਂ ਤੋਂ ਲੈ ਕੇ ਆ ਉੱਪਰ ਤੇ ਆਪਣੀਆਂ।
ਹੋਰ ਕੀ।
ਸਾਡੇ ਕੋਲ ਲਾਈਟਰ ਹੁੰਦੇ ਆ ਦੂਜੇ।
ਅੱਛਾ ਜੀ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਕੋਈ ਨਾ, ਅਸੀਂ ਲੈ ਕੇ ਜਾਂਦੇ।
ਅਸੀਂ ਲੈ ਲਾਂਗੇ, ਨੋ ਇਸ਼ੂ। ਤੁਸੀਂ ਕੀ ਗੱਲ ਕਰਦੇ ਹੋ। ਅੱਛਾ, ਮੇਰੇ ਸਰਦਾਰ ਸਾਹਿਬ ਨੂੰ ਚਾਕਲੇਟਸ ਬਹੁਤ ਪਸੰਦ ਆ, ਤੇ ਚਾਕਲੇਟਸ ਦਾ ਕੁਛ ਅਲੱਗ ਚਾਕਲੇਟਸ ਕਈਆਂ ਪਈਆਂ ਹੋਣ।
ਹਾਂਜੀ ਹਾਂਜੀ, ਆ ਲੈ ਲਓ।
ਨਹੀਂ, ਇਹ ਨਹੀਂ ਕੁਛ ਜਿੱਦਾਂ ਨਾ, ਜਿੱਦਾਂ ਵੀਰੇ ਉਹ ਦੇਖੋ ਹੈਂਪਰਸ ਜੇ ਬਣਾਏ ਹੋਏ ਆ, ਉੱਦਾਂ ਉਹਦੇ ਵਿੱਚ ਕੁਛ ਚਾਕਲੇਟਸ ਵਗੈਰਾ।
ਮੈਮ, ਇਹਨਾਂ ਦਾ ਹੈਂਪਰ ਸਾਰੇ ਆਪਣੇ ਕੋਲ ਹੈਗੇ ਹੀ ਆ, ਪਰ ਉਹਦੇ 'ਚ ਹੋਰ ਮਟੀਰੀਅਲ ਹੋਏਗਾ। ਬਾਕੀ ਚਾਕਲੇਟ ਇੱਧਰ ਲੱਗੀ ਹੋਈ ਹੈ, ਤੁਹਾਨੂੰ ਕੁਝ ਚਾਹੀਦਾ?
ਉਹ ਦੇਖ ਉੱਪਰ ਜੈਸਮੀਨ, ਉਹ ਵੀ ਚਾਕਲੇਟ ਵਾਲਾ।
ਆਹ ਗੋਲ ਗੋਲ ਨਹੀਂ ਖਾਂਦਾ ਜੀ ਉਹ।
ਆ ਇਹਨਾਂ 'ਚ ਦੇਖੋ ਨਾ ਕਿਹੜੀ ਕਰਵਾਉਣੀ ਤੁਸੀਂ।
ਖਾਂਦੇ। ਦਿਖਾਓ ਤਾਂ ਮਾੜੇ ਜਿਹੇ ਕੁਛ ਤੁਹਾਨੂੰ you know ਨਾ ਬਜਟ 'ਚ ਵੀ ਹੋਵੇ ਕੁਛ ਜ਼ਿਆਦਾ।
ਨਹੀਂ ਨਹੀਂ, ਸਾਰੇ ਬਜਟ 'ਚ ਹੀ ਹੁੰਦੇ ਆ ਜੀ, ਐਸੀ ਤਾਂ ਕੋਈ ਗੱਲ
ਨਹੀਂ ਵੀਰ, ਬਜਟ 'ਚ ਤਾਂ ਸਭ ਕੁਝ ਹੁੰਦਾ, ਅਸੀਂ ਗਰੀਬ ਗਰੀਬ ਬੰਦੇ, ਤੈਨੂੰ ਪਤਾ ਹੁਣ ਬਈ ਮੈਨੂੰ ਪੈਸੇ ਵੀ ਉਹਨੇ ਪੂਰੇ ਪੂਰੇ ਦਿੱਤੇ ਆ।
ਨਹੀਂ। ਨਾ ਨਾ ਜੀ, ਹੁਣ ਤਾਂ ਸੁੱਖ ਨਾਲ ਚੈਨਲ ਬਣ ਗਿਆ ਜੀ, ਹੁਣ ਤਾਂ ਪੈਸੇ ਉਹ ਹੁਣ ਤਾਂ ਨੋਟਾਂ ਦੀ ਬਰਸਾਤ ਹੁੰਦੀ ਹੋਣੀ ਜੀ।
ਉਹ ਲੈ, ਚੈਨਲ ਤਾਂ ਬਣ ਗਿਆ। ਉਹ ਲੈ, ਮੇਰੀ ਗੱਲ ਸੁਣੋ, ਬੇਸ਼ੱਕ ਨੋਟਾਂ ਦੀ ਬਰਸਾਤ ਹੁੰਦੀ, ਮੈਂ ਝੂਠ ਨਹੀਂ ਬੋਲਦੀ, ਪਰ ਜਦ ਤੱਕ ਉਹ ਮੇਰੇ ਹੱਥ 'ਚ ਨਹੀਂ ਆਉਂਦੇ, ਜਦ ਤੱਕ ਆਪਾਂ ਕੁਝ ਨਹੀਂ ਕਰ ਸਕਦੇ।
ਹਾਂ, ਇਹ ਤਾਂ ਗੱਲ ਸਹੀ ਗੱਲ।
ਗੱਲ ਮੰਨਦੇ ਹੋ ਨਾ? ਹਨਾ, ਹੁਣ ਪਹਿਲਾਂ ਪਾਪਾ ਦੇ ਹੱਥ ਸੀਗੇ, ਹੁਣ ਸਰਦਾਰ ਜੀ ਦੇ ਹੱਥ 'ਚ ਆ ਗਏ। ਮੇਰੇ ਹੱਥ 'ਚ ਆਉਂਗੇ ਜਦ ਤੂੰ ਮੈਨੂੰ ਕਹੀਂ। ਠੀਕ ਨਹੀਂ ਦੀਦੀ ਗੱਲ? ਭਾਜੀ, ਠੀਕ ਨਹੀਂ ਗੱਲ?
ਠੀਕ ਹੈ।
ਹਾਂ ਠੀਕ ਹੈ।
ਉਹ ਵੀ ਦਿਨ ਆਊਗਾ। ਵੈਸੇ ਹਾਲੇ ਤੱਕ ਇਹੋ ਜਿਹੀ ਕੋਈ ਲੋੜ ਨਹੀਂ ਪਈ ਮੇਰੇ ਹੱਥ 'ਚ ਹੋਣੇ ਚਾਹੀਦੇ ਆ।
ਮੇਰੀ ਗੱਲ ਸੁਣ, ਸਰਦਾਰ ਜੀ ਕਿਹੜਾ ਹੋਰ ਦੇ, ਉਹ ਵੀ ਤਾਂ ਤੇਰੇ ਹੀ ਆ।
ਇੱਕੋ ਗੱਲ ਹੈ ਜੀ।
ਮੈਂ ਤਾਂ ਹੀ ਤਾਂ ਕਹਿੰਦੀ ਆ ਵੀ ਦੇਖ ਵੀਰੇ, ਹਾਲੇ ਤੱਕ ਇੰਨੀ ਲੋੜ ਨਹੀਂ ਪਈ ਮੇਰੇ ਹੱਥ 'ਚ ਹੋਵੇ, ਕਿਉਂਕਿ ਮੈਂ 100 ਮੰਗਦੀ, ਮੈਨੂੰ 500 ਮਿਲਦਾ ਅੱਜ ਦੀ ਘੜੀ 'ਚ।
ਬਹੁਤ ਵਧੀਆ ਗੱਲ ਹੈ।
ਕੱਲ ਦਾ ਪਤਾ ਨਹੀਂ ਮੈਨੂੰ ਹੈਗਾ।
ਨਹੀਂ ਨਹੀਂ, ਕੱਲ 1000 ਮਿਲ ਜਾਏਗਾ ਜੀ।
ਤੇ ਕੱਲ 1000 ਮਿਲ ਜੇਗਾ।
ਇਹ ਨਾ ਹੋਵੇ 1000 ਦਾ ਪੁਰਾਣਾ ਨੋਟ ਹੀ ਮਿਲ ਜੇ।
ਨਹੀਂ ਨਹੀਂ, ਇੰਨਾ ਕੁ ਉਹਨਾਂ ਨੂੰ ਪਤਾ ਹੈ। ਤੇ ਹੁਣ ਫਿਰ ਮੈਨੂੰ ਦੱਸੋ ਵੀ ਚਾਕਲੇਟ ਆ ਕੱਢਿਓ ਮਾੜੀ ਜਿਹੀ, ਆਹ ਵਾਲੀ ਆ।
ਜੈਸਮੀਨ, ਆਹ ਦੇਖ ਹੋਰ। ਹਾਂ।
ਜਿਹੜੀ ਛੋਟੀ
ਦੀਦੀ, ਇੰਨੇ ਕੁ ਨਾਲ ਨੀ ਉਹਨਾਂ ਦਾ ਸਰਨਾ ਹੈਗਾ।
ਆ ਲੈ।
ਸਹੀ ਤਾਂ ਹੈ, ਹੈ ਨਾ? ਹਾਂ, ਆਹ ਦੇਖ ਲੈਂਦੇ ਆ 2 ਮਿੰਟ, ਹਨਾ?
ਦੇਖਾਂ ਉਰੇ ਦੇ।
ਲਓ ਮੈਮ ਲਓ, ਅਸੀਂ ਬਹੁਤ ਹੀ ਕੇਅਰ ਕਰਕੇ ਇਹ ਚੀਜ਼ਾਂ ਬਣਾਈਆਂ, ਦੇਖਿਓ ਜੀ। ਬਹੁਤ ਕਾਰੀਗਰ ਮਿਲ ਕੇ ਸਾਫ਼ ਸਫਾਈ ਦੇ ਨਾਲ ਇਹਨੂੰ ਬਣਾਉਂਦੇ ਆ। ਬੜੀ ਮਿਹਨਤ ਲੱਗਦੀ ਹੈ ਜੀ ਇਹਨੂੰ ਬਣਾਉਣ ਦੇ ਲਈ। ਜਿਹੜੀਆਂ ਗੱਲਾਂ ਇੱਧਰ ਵੀਰ ਨੂੰ ਬੋਲਣੀਆਂ ਚਾਹੀਦੀਆਂ, ਮੈਂ ਬੋਲ ਰਹੀ ਹਾਂ। ਦੇਖ, ਮੇਰੀ ਤਨਖਾਹ ਦੇ ਦੀ ਬਣਦੀ।
ਤੁਸੀਂ ਖੜੇ ਹੋ ਮੇਰੀ ਜੇ, ਤੁਸੀਂ ਮੇਰੀ ਜਗ੍ਹਾ ਖੜੇ ਹੋ।
ਜੈਸਮੀਨ, ਡੱਬਾ ਹੀ ਲੈ ਲੈ ਫਿਰ, ਨਿਆਣਿਆਂ ਨੇ ਵੀ ਚੱਕਣੇ ਆ।
ਹਾਂ, ਮੇਰੀ ਬਣਦੀ ਤਨਖਾਹ ਦੇ ਦੀ, ਮੈਂ ਤੈਨੂੰ ਦੱਸਤਾ।
ਤੁਸੀਂ ਮੇਰੀ ਜਗ੍ਹਾ ਖੜੇ ਹੋ। ਹਾਂਜੀ ਹਾਂਜੀ, ਠੀਕ ਹੈ, ਜ਼ਰੂਰ।
ਹਾਂ,
ਡੱਬਾ ਲੈ ਲਾ ਉਹ ਬੜਾ।
ਕਿਹੜਾ?
ਆਏ ਨਾ ਫਿਰ ਬੱਚਿਆਂ ਦੇ ਦੂਏ ਨੇ ਵੀ ਦੇਣਾ।
ਮੈਨੂੰ ਹੁਣ ਆਏ ਦੱਸ।
45 ਹੈ, 55 ਰੁਪਏ।
ਬੋਰਨਵਿਲਾ ਸਿਲਕ ਵਾਲੇ
ਹਾਂ, ਅੱਛੀ ਹੈ ਵੀ ਬੋਰਨਵਿਲਾ ਦੀ, ਇਹ ਡਾਰਕ ਚਾਕਲੇਟ ਹੁੰਦੀ ਹੈ, ਇਹ ਪਲੇਨ ਹੁੰਦੀ ਹੈ ਜੀ।
ਨਹੀਂ, ਜਿਹੜੀ ਹੁਣ ਆਹ ਵਾਲੀ ਆ। ਓਕੇ, ਠੀਕ ਆ। ਪਹਿਲਾਂ ਜੀ ਅਸੀਂ ਲੈ ਲਈਏ, ਫਿਰ ਮਿਲਦੇ ਆ ਤੁਹਾਨੂੰ। ਪਹੁੰਚ ਗਏ ਜੀ ਅਸੀਂ ਹੰਗਰੀ ਪੁਆਇੰਟ, ਸਾਰਾ ਕੁਝ ਲੈ ਦੇਣ ਤੋਂ ਬਾਅਦ। ਤੇ ਆ ਦੇਖੋ ਜੀ, ਕਹਿੰਦੇ ਇੱਧਰ ਨੂੰ ਰਸਤਾ ਪਿਆ, ਸੰਗਤਾਂ ਹੋਰ ਪਾਸੇ ਨੂੰ ਤੁਰਦੀਆਂ ਜਾਂਦੀਆਂ।
ਨਹੀਂ, ਆਪਾਂ ਸਹੀ ਆ ਰਹੇ।
ਹਾਂ, ਭਾਜੀ ਕਹਿੰਦੇ ਤੁਹਾਨੂੰ ਪਾਰਟੀ ਕਰਨੀ ਹੈ, ਤੁਹਾਨੂੰ ਕੁਝ ਖਿਲਾਉਣਾ ਪਿਲਾਉਣਾ।
ਤਾਂ ਹੀ ਭਾਜੀ ਤੋਂ ਤਾਂ ਪਹਿਲਾਂ ਪਹੁੰਚ ਗਏ।
ਆਹੋ, ਹੋਰ ਕਿਆ।
ਉਹਦੇ ਤੇ ਸ਼ਾਰਟਕਟ ਹੋਣੇ।
ਭਾਜੀ ਕਹਿੰਦੇ ਤੁਹਾਨੂੰ ਕੁਝ ਖਿਲਾਉਣਾ ਪਿਲਾਉਣਾ ਭਾਈ, ਚਲੋ। ਇਸ ਕਰਕੇ ਅਸੀਂ ਪਹੁੰਚੇ ਆ ਜੀ ਹੰਗਰੀ ਪੁਆਇੰਟ ਦੇ ਵਿੱਚ। ਤੇ ਦੇਖੀਏ ਮੈਨਿਊ ਵਗੈਰਾ ਕਿੱਥੇ ਆ। ਮੈਂ ਕਿਹਾ ਜੀ ਅੱਜ ਭਾਜੀ ਖੁਸ਼ੇ ਖੁਸ਼ ਹੋਏ ਪਏ ਆ, ਜਨਮ ਦਿਨ ਅੱਜ ਸਾਲੇ ਦਾ ਹੈ।
ਅਸੀਂ ਲੱਗੇ ਅੱਜ ਭਾਜੀ ਨੇ ਪਾਰਟੀ ਕਰਨੀ ਨਾ।
ਹਾਂਜੀ।
ਅੱਜ ਪਾਰਟੀ ਕਹਿੰਦੇ ਮੈਂ ਪੀਜ਼ੇ ਨਾਲੇ ਸਾਰ ਦੇਣਾ, ਸੁੱਕੇ ਸੁੱਕੇ ਹੀ।
ਨਾ ਨਾ, ਸੁੱਕੇ ਤਾਂ ਨਹੀਂ ਕਰਨੇ, ਗਿੱਲੇ ਕਰ ਦਿੰਦੇ।
ਅੱਛਾ, ਗਿੱਲੇ ਕਰ ਦਿੰਦੇ ਹੋ?
ਹੋਰ ਦੱਸੋ।
ਉਹ ਨਹੀਂ ਨਹੀਂ ਭਾਜੀ, ਤੁਸੀਂ ਸਾਨੂੰ ਲਿਆਏ ਖਿਲਾਉਣ ਇੰਨਾ ਹੀ ਬਹੁਤ ਆ। ਕਿਉਂ ਵੀ ਦੀਦੀ, ਠੀਕ ਨਹੀਂ ਹੈ?
ਪਾਣੀ ਵਿੱਚ ਪਾ ਕੇ ਪੀਜ਼ਾ ਗਿੱਲਾ ਹੋ ਜਾਣਾ।
ਇਹ ਇੱਧਰ ਦੇਖ ਕੇ ਕਿਵੇਂ ਕਿਵੇਂ ਰਿਐਕਟ ਕਰਿਆ,
ਲੈ, ਇਹ ਪਾਣੀ ਪਰੇ ਚਲੇਗੀ, ਪਾਣੀ ਪਰੇ ਚਲੇਗੀ ਤੇ।
ਹੋਰ ਕਿਆ, ਮੈਂ ਗਿੱਲਾ ਕਰਤਾ ਤੁਸੀਂ।
ਐ ਕਿਵੇਂ ਰਿਐਕਟ ਕਰਿਆ ਭਾਜੀ, ਇੱਕੋ ਲਗਤ ਮੁੜ ਕੇ ਦੇਖਣ ਲੱਗ ਗਏ।
ਮੈਂ ਕਿਹਾ ਪਾਣੀ ਵਾਲੇ ਸਿਸਟਮ ਲੱਗ ਗਈ ਇਹ ਤਾਂ ਗੱਲ।
ਨਹੀਂ ਭਾਜੀ, ਗਰਮੀ ਬਹੁਤ ਆ, ਕਿਆ ਕਰੀਏ ਹੁਣ।
ਉਹ ਏਸੀ ਲਵਾ ਦਿੰਦੇ ਆ, ਜ਼ਿਆਦਾ ਠੰਡ ਹੋ ਜਾਣੀ ਫਿਰ।
ਉੱਚੀ ਤਾਂ ਬੋਲੋ, ਕੁਛ ਸੁਣਦਾ ਹੀ ਨਹੀਂ।
ਮੈਂ ਏਸੀ ਲਵਾ ਦਿੰਦਾ, ਜ਼ਿਆਦਾ ਠੰਡ ਹੋ ਜਾਣੀ ਫਿਰ।
ਉਹ ਫਿਰ ਨਹੀਂ ਨਹੀਂ ਕਰਾਉਣੀ ਹੈਗੀ, ਮਾੜੀ ਜੀ ਮੱਧਮ ਜੀ ਰਖਾਓ ਨਾ ਤੁਸੀਂ, ਜ਼ਿਆਦਾ ਵੀ ਠੰਡ ਮਾਰਦੀ ਬੰਦੇ ਨੂੰ।
ਠੰਡਾ ਪੀ ਲਾ।
ਠੰਡਾ ਪੀ ਲੈ ਫਿਰ।
ਉਹ ਫਿਰ ਜ਼ਿਆਦਾ ਠੰਡ, ਮੈਂ ਪੀਂਦੀ ਨਹੀਂ ਠੰਡਾ।
ਇਹ ਠੰਡੇ ਵਾਸਤੇ ਕੀ ਕਰੀਏ?
ਫਿਰ ਕਿਆ ਪੀਣਾ?
ਉਹ ਫੇਰ ਆਈਸਕ੍ਰੀਮ ਨੇ ਜਮਾ ਹੀ ਜਾਮ ਕਰ ਦੇਣਾ ਭਾਜੀ।
ਆਈਸਕ੍ਰੀਮ ਖਾ ਲਾ।
ਦੇਖ ਲਓ ਤੁਸੀਂ ਹੁਣ ਇੰਨਾ ਕੁ ਨਹੀਂ ਹੱਲ ਕਰ ਸਕਦੇ ਗਰਮੀ ਦਾ।
ਪੱਖਾ ਚਲਾਈਏ?
ਪੱਖਾ ਚਲਾ ਲਓ, ਜੁੜ ਨਾ ਜਾਇਓ ਬਸ ਕੋਈ ਹੋਰ ਨਾਲ ਦਾ। ਸਾਡਾ ਕੁਛ ਨਹੀਂ ਹੈਗਾ।
ਨਾ ਸਾਨੂੰ ਤਾਂ ਸੁੱਖੀ ਦੇ ਖਤਰਾ ਲੱਗਦਾ।
ਆਪ ਸਭੇ ਜੁੜਨਾ ਹੀ ਹੈ ਫਿਰ।
ਆਏ ਹਾਏ, ਅੱਛਾ ਮੈਨੂੰ ਦੱਸੋ ਮਾਸੀ ਜੀ ਠੀਕ ਆ?
ਸਭ ਠੀਕ ਹੈ।
ਹਾਂ, ਠੀਕ ਹੈ।
ਚਲੋ ਵਧੀਆ ਜੀ। ਇੱਧਰ ਸਾਡਾ ਆਰਡਰ ਆਉਣੇ ਵਾਲਾ ਜੀ ਬਸ ਚੰਦ ਪਲਾਂ ਦੇ ਵਿੱਚ, ਠੀਕ ਆ। ਛਕਦੇ ਹਾਂ ਅੱਜ ਭਾਜੀ ਅੜੀਕੇ ਆ ਗਏ ਤੇ ਭਾਜੀ ਕਹਿੰਦੇ ਚਲੋ ਭਾਈ, ਅੱਗੇ ਤੁਸੀਂ ਰੋਜ਼ ਮਿਹਣੇ ਮਾਰਦੇ ਇਹਨਾਂ ਦੇ, ਕਿਆ ਖਾਣਾ ਕਿਆ ਖਾਣਾ, ਭਾਜੀ ਆਹ ਖਾਣਾ ਉਹ ਖਾਣਾ, ਚਲੋ ਅੱਜ ਮੈਂ ਤੁਹਾਨੂੰ ਖਿਲਾ ਦੇਵਾਂ
ਅੱਜ ਖਿਲਾ ਕੇ ਲੈ ਕੇ ਜਾਊਂਗੇ।
ਨਾ
ਭਾਜੀ। ਪਰ ਇੱਕ ਗੱਲ ਦੇਖ ਲਓ, ਮੈਂਬਰ ਘੱਟ, ਘਰਦਿਆਂ ਨੇ ਵੀ ਵੀਡੀਓ ਦੇਖਣੀ ਆ, ਉਹਨਾਂ ਨੇ ਕਹਿਣਾ ਵੀ ਪ੍ਰਾਹੁਣਾ ਇਕੱਲਾ ਹੀ ਖਿਲਾ ਗਿਆ।
ਚੱਲ ਉਹਨਾਂ ਵਾਸਤੇ ਵੀ ਲੈ ਚੱਲੂਗੇ ਕੁਛ।
ਅੱਛਾ, ਕੁਛ ਲੈ ਜਾਗੇ, ਹਾਂ ਕੋਈ ਗੱਲ ਨਹੀਂ ਵੀ ਭਾਈ ਉਹ ਨਾਰਾਜ਼ ਨਾ ਹੋਣ।
ਨਾਰਾਜ਼ ਨਾ ਹੋਣ।
ਹਾਂ, ਤੇ ਮੇਰਾ ਜੀ ਜੀ ਚਲੇ ਗਿਆ ਉਹ ਇਸ ਕਰਕੇ ਕਿਉਂਕਿ ਮੈਸਾਂ ਚੋਣੀਆਂ ਫਿਰ ਫਟਾਫਟ, ਤਾਂ ਹੀ ਸ਼ਾਮ ਦਾ ਕੰਮ ਨਿਬੜਨਾ ਹੈ ਨਾ ਦੀਦੀ?
ਹਾਂਜੀ।
ਐਦਾਂ ਹੀ ਚੱਲਦਾ, ਮੈਨੇਜ ਕਰਨਾ ਪੈਂਦਾ।
ਹਾਂਜੀ।
ਚਲੋ ਜੀ, ਫਿਰ ਹੁਣ ਆ ਜਾਵੇ ਮਾੜਾ ਜਿਹਾ ਸਮਾਨ, ਫਿਰ ਮਿਲਦੇ ਹਾਂ ਤੁਹਾਨੂੰ। ਲਿਖਿਆ ਵਾ ਜੀ ਹੈਪੀ ਨਿਊ ਈਅਰ। ਠੀਕ ਆ ਜੀ, ਫਿਰ ਸਜਾਵਟ ਬਹੁਤ ਸੋਹਣੀ ਕਰੀ ਵੀ ਹੈ ਇੱਥੇ ਦੇਖੋ ਨਿਊ ਈਅਰ ਦੀ।
ਹੈਪੀ ਨਿਊ ਈਅਰ।
ਆਪਣੇ ਨਹੀਂ ਦੇਖੋ ਲੋ ਦੀਦੀ, ਇਦਾਂ ਦੇ ਬੈਲੂਨਸ ਜੇ ਲੱਗਦੇ ਆ, ਦੇਖੋ ਲੈ ਕਿੰਨੇ ਘੈਂਟ ਲੱਗੇ ਹੋਏ ਆ ਇਹ।
ਇਹ ਨਾ ਉੱਤਰ ਵੀ ਨਹੀਂ ਰਹੇ, ਆਪਣੇ ਤਾਂ ਜਦੇ ਉੱਤਰ ਜਾਂਦੇ ਆ।
ਆਪਣੇ ਜਦੇ ਉਤਰ ਜਾਂਦੇ ਆ।
ਜੇ ਮਾੜਾ ਜਿਹਾ ਕਿਤੇ ਕਰ ਵੀ ਲਓ ਹਨਾ, ਇਹ ਹਿੱਲ ਵੀ ਨਹੀਂ ਰਹੇ ਨਾ ਕੋਈ ਬੰਦ ਬੁਝਿਆ ਵਾ ਉੱਪਰਾਂ ਨਹੀਂ ਬੁਝ ਵੀ ਜਾਂਦੇ ਜਦੇ। ਆ ਇੱਕ ਦੋ ਹੋਏ ਵੇ ਦੰਦਾਂ ਵਾਲੇ ਛੋਟੇ, ਬਸ ਉਹ ਵੀ ਪਤਾ ਨਹੀਂ ਛੋਟੇ ਹੀ ਵਾਲੇ ਵੀ ਇਹਨਾਂ ਨੇ ਇੱਕੋ ਸਾਈਜ਼ ਆ ਸਾਰਿਆਂ ਦਾ।
ਹੋਰ ਕਿਆ, ਹੋਰ ਕਿਆ। ਹਾਂ ਚਲੋ ਜੀ, ਮਿਲਦੇ ਆ ਥੋੜੇ ਟਾਈਮ ਤੱਕ ਫਿਰ। ਗੱਲ ਹੋਰ ਪਤਾ ਲੱਗੀ ਮੈਨੂੰ ਬਈਏ ਹੁਣ ਤਿੰਨ ਤਿੰਨ ਆ ਗਏ। ਜਿਹੜਾ ਸੂਰਜ ਕੁਮਾਰ ਗਿਆ ਤਾਂ ਉਹਦਾ ਫੋਨ ਆਉਂਦਾ ਹੁਣ ਵੀ ਮੈਨੂੰ ਰੱਖ ਲਓ ਕੰਮ ਪਰ।
ਅੱਛਾ, ਤਿੰਨ ਇਕੱਠੇ ਹੀ? ਕਿਆ ਕੰਮ ਕਿਆ ਕਰਨਾ ਹੈ? ਅੱਛਾ।
ਅੱਛਾ।
ਲੁਧਿਆਣੇ ਉਹਨੂੰ ਲੱਗਿਆ ਨਹੀਂ ਹੋਣਾ ਸੈੱਟ, ਹੁਣ ਤਾਂ ਬਿਹਾਰ ਆ।
ਹਾਂ।
ਕਹਿੰਦਾ ਮੈਂ ਲੋਹੜੀ ਤੇ ਬਾਅਦ ਆਊਂਗਾ।
ਅੱਛਾ।
ਜਾਂ ਇੱਕ ਵੀ ਨਹੀਂ ਤਾਂ ਜਾਂ ਹੁਣ ਤਿੰਨ ਤਿੰਨ ਆ। ਹੁਣ ਇਹ ਦੇਖਦੇ ਆ ਕਹਿੰਦੇ ਕਿਆ ਕਰੀਏ ਕੀ ਪਤਾ ਨਹੀਂ, ਕਿਸੇ ਯਾਰ ਦੋਸਤ ਨੇ ਕਰੇ ਵੇ ਆ।
ਦੂਆ ਕੌਣ ਹੈ? ਅੱਛਾ ਅੱਛਾ।
ਤੇ ਹੁਣ ਦੇਖਦੇ ਆ ਵੀ ਕਿਆ ਬਣਦਾ ਹੈ। ਘਰ ਦੇ ਤਾਂ ਕਹੀ ਜਾਂਦੇ ਸੂਰਜ ਕੁਮਾਰ ਨੂੰ ਰੱਖ ਲਈਏ ਵੀ ਕੰਮ ਵਧੀਆ ਕਰਦਾ, ਕੁਝ ਪੈਸੇ ਲੈ ਕੇ ਭੱਜਿਆ ਹੋਇਆ ਵੀ ਉਹ ਵਸੂਲ ਹੋ ਜੂਗੇ।
ਹਾਂ, ਆ ਤਾਂ ਹੈ।
ਠੀਕ ਆ।
ਨਾਲੇ ਹੋਰ ਦਾ ਪਤਾ ਨਹੀਂ ਹੁੰਦਾ ਨਾ, ਉਹ ਬੰਦੇ ਦਾ
ਬਾਕੀ ਹੁਣ
ਇਹਦਾ ਭਰੋਸਾ ਵੀ ਹੈ ਹੁਣ।
ਪਤਾ ਹੋਵੇ, ਭਰੋਸਾ ਏ।
ਇਹਦਾ ਭਰੋਸਾ ਨਹੀਂ ਹੈਗਾ।
ਉਹਦਾ ਭਰੋਸਾ ਜਿਹਾ ਬੰਦੇ ਦਾ ਵੀ ਠੀਕ ਹੈ।
ਇਹ ਕੰਮ ਕਰੀ ਜਾਂਦਾ ਨਾਲੇ ਪਿੱਛੇ ਤੇ ਵੀ।
ਹਾਂ ਮੈਂ ਹਾਂ, ਇਹ ਗੱਲ ਤਾਂ ਹੈਗੀ ਆ।
ਜਿੱਦਾਂ ਗਏ ਵੀ ਉਹਨੇ ਨਾ ਆਪ ਕਦੇ ਨਹੀਂ ਕਰ ਦੇਣਾ ਕੰਮ।
ਫਿਰ ਹੁਣ ਹੋਰ ਨੂੰ ਸਮਝਾਉਣਾ ਪੈਣਾ, ਉਹਨੂੰ ਸਾਰਾ ਪਤਾ ਵੀ ਕੰਮ ਕਿੱਕਣਾ ਕਰਨਾ ਇਹਨਾਂ ਨੇ।
ਨਵੇਂ ਬੰਦੇ ਕੇ ਗੈਲ ਲੱਗਣਾ ਪੈਣਾ।
ਹੁਣ ਚਲੋ ਰਵਿੰਦਰ ਦੇਖੂਗਾ ਫਿਰ ਕੀ ਇਹਨੂੰ ਕਿਆ
ਚਲੋ ਲੋਹੜੀ ਤੋਂ ਬਾਅਦ ਕਰ ਲਵੇ ਫਿਰ ਨਾ, ਵੀ ਸੂਰਜ ਕੁਮਾਰ ਨੂੰ ਬੁਲਾ ਲਓ।
ਤਾਂ ਦੋ ਤਿੰਨ ਦਿਨਾਂ ਤੱਕ ਬਸ ਹਾਂ, ਉਹ ਬਿਹਾਰ ਚਲੇ ਗਿਆ।
ਤਿੰਨ ਚਾਰ ਦਿਨ ਹੀ ਵਿੱਚ।
ਦੇਖ ਲਓ ਕਿੰਨੇ ਕਿਹੇ ਜਿਹੇ ਹੋ ਜਾਂਦੇ ਨਾ ਮੂੰਹ ਤੇ, ਮਤਲਬ ਮੂੰਹ ਤੇ ਸਮਾਈਲ ਰਹਿੰਦੀ ਸੀ 24 ਘੰਟੇ।
ਸਹੀ ਤਾਂ ਹੈ।
ਕਿਹੇ ਜਿਹਾ ਨਿਕਲਿਆ ਇਹ ਗੱਲ। ਮੇਰਾ ਤਾਂ ਤਾਂ ਮਨ ਹੀ ਟੁੱਟਿਆ ਵੀ ਦੇਖ ਲਓ ਨਾ ਸਾਡਾ ਭਰੋਸਾ ਤੋੜ ਗਿਆ।
ਹੋਰ ਹੋਰ।
ਭਾਈ।
ਮੈਂ ਤਾਂ ਉਹਨੂੰ ਭਾਜੀ ਕੱਲੀ ਵੀ ਪੁੱਛਦੀ ਰਹੀ ਆ ਵੀ ਦੇਖ ਵੀ ਜੇ ਤਾਂ ਮੇਰੇ ਮੁੰਡੇ ਦੇ ਵਿਆਹ ਨੂੰ ਜਾਣਾ ਤੂੰ ਦੱਸ ਦੇ, ਤੈਨੂੰ ਭੇਜ ਦਈਏ।
ਭੇਜ ਦੀ ਆ।
ਨਹੀਂ, ਕਹਿੰਦਾ ਮੈਂ ਨਹੀਂ ਜਾਣਾ।
ਫਿਰ ਮਨ ਕਰੇ ਲੰਘ ਗਿਆ।
ਜਿੱਦਣ ਭੱਜਣਾ ਤਾਂ ਉਹਨੇ ਰਵਿੰਦਰ ਨੂੰ ਪੁੱਛ ਕੇ ਗਿਆ, ਮੈਂ ਬਾਹਰ ਬੈਠਿਆ, ਮੈਂ ਕਹਿੰਦਾ ਅੱਗੇ ਤੂੰ ਮੈਨੂੰ ਪੁੱਛ ਕੇ ਜਾਣਾ।
ਉਹਦਾ ਮਨ ਹੈ ਤਾਂ ਜਾਣੇ ਦਾ।
ਉਹਦਾ ਮਨ ਪਤਾ
ਵੀ ਉਹਨੂੰ ਇਹ ਇੱਕ ਕਿਹੜਾ ਰੋਕ ਰਿਹਾ ਉਹਨੂੰ ਰੁਕ ਜੂਗਾ।
ਪਤਾ ਨਹੀਂ ਪਤਾ ਨਹੀਂ, ਪਤਾ ਨਹੀਂ।
ਉਹਦਾ ਕੋਈ ਹੈ ਤਾਂ ਨਹੀਂ ਚੱਕਰ ਨਾ।
ਹਾਂਜੀ ਚਲੋ ਭਾਈ ਆਰਡਰ ਲੈ ਲਈਏ ਪਹਿਲਾਂ।
ਸਾਡਾ ਆਰਡਰ ਜੀ ਰੈਡੀ ਹੋ ਗਿਆ।
ਲਓ ਜੀ ਲਓ, ਲਓ ਜੀ ਲਓ। ਭਾਜੀ ਮੂੰਹ ਜਿਹਾ ਢਿੱਲਾ ਨਾ ਕਰੋ, ਟੈਨਸ਼ਨ ਨਾ ਲਓ, ਇੰਨਾ ਖਰਚਾ ਨਹੀਂ ਕਰਾਉਂਦੇ।
ਹਾਂਜੀ। ਨਾ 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 ਨਾ, ਟੈਨਸ਼ਨ ਨਹੀਂ, ਨਾ ਨਾ, ਕੋਈ ਗੱਲ ਨਹੀਂ।
ਉਹ ਸਿਰਫ 10,000 ਦਾ ਖਰਚਾ ਕਰਾਉਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਾ ਨਾ, ਠੀਕ ਹੈ।
ਆਏ ਤਾਂ ਸਾਨੂੰ ਪਤਾ ਸਾਡਾ ਬੜਾ, ਸਾਡੇ ਭਾਜੀ ਬਾਪ ਸਮਾਨ। ਅਸੀਂ ਜੋ ਇੱਕ ਵਾਰੀ ਚੀਜ਼ ਕਹਿ ਦਈਏ ਪਿਆਰ ਨਾਲ ਸਾਨੂੰ ਆਹ ਚੀਜ਼ ਚਾਹੀਦੀ ਹੈ, ਹਾਜ਼ਰ ਕਰ ਦੂੰਗੇ, ਜਿਵੇਂ ਇੱਕ ਬਾਪ ਆਪਣੀ ਧੀ ਲਈ ਕਰਦਾ ਹੁੰਦਾ ਨਾ, ਐਦਾਂ।
ਹਾਂਜੀ।
ਆ ਲਓ ਜੀ ਲਓ।
ਸੁੱਖੀ, ਇੱਕ ਇਹ ਜੀ ਨਾ ਹੋਰ ਪਿਆ, ਦੇਖ, ਇਹਦੇ ਵਿੱਚ ਲਾਲ ਮਿਰਚ ਉਹ ਪਿਆ, ਫੜਾ ਦੇ ਚੱਕ ਕੇ।
ਕਰ ਚੱਕ।
ਹਾਂ, ਫੜਾ ਦੇ ਲਿਆ। ਇਹ ਹੈਗੇ ਜੀ ਚਿਲੀ ਫਲੇਕਸ, ਇਹ ਹੈਗਾ ਜੀ ਓਰੀਗੈਨੋ। ਤੇ ਇੱਕ ਅਸੀਂ ਮੰਗਾਇਆ ਜੀ ਰੈੱਡ ਸੌਸ ਪਾਸਤਾ, ਠੀਕ ਹੈ। ਆਹ ਜੀ ਹੈਗੇ ਆ ਜੀ ਆਪਣਾ ਪੈਰੀ ਪੈਰੀ ਦੇ ਫਰੈਂਚ ਫਰਾਈਜ਼। ਹੁਣ ਅਸੀਂ ਛਕ ਲਈਏ, ਫਿਰ ਤੁਹਾਨੂੰ ਵਿਊ ਦਿੰਦੇ ਆ ਕਿੱਦਾਂ ਦੇ ਹੈਗੇ, ਕਿੱਦਾਂ ਦੇ ਹੈਗੇ। ਠੀਕ ਹੈ। ਲੋ ਭਾਈ, ਭਾਜੀ ਨੇ ਇਕੱਲੇ ਨੇ ਸਾਰਾ ਕੁਝ ਖਾਲੀ ਕਰਤਾ, ਸਾਨੂੰ ਤਾਂ ਗਰੀਬਾਂ ਨੂੰ ਕੁਝ ਮਿਲਿਆ ਹੀ ਨਹੀਂ।
ਮੈਂ ਤਾਂ ਪਾਸਤਾ ਮੰਗਾਇਆ ਤਾ ਜੀ ਆਪਣੇ ਨੂੰ, ਉਦੋਂ ਮੈਂ ਪੀਜ਼ਾ ਖਾਧਾ।
ਉਹ ਵੀ ਰੈੱਡ ਸੌਸ ਪਾਸਤਾ ਸਵਾਦ ਲੱਗਿਆ। ਭਾਜੀ, ਪੀਜ਼ਾ ਕਿੱਦਾਂ ਲੱਗਿਆ? ਪਰ ਆਹ ਪਤਾ ਕਿਹੜੇ ਪਤਾ
ਅਸੀਂ ਰੋਜ਼ ਕਰਦੇ
ਇਹ ਯਾਰ ਦੇਖ, ਏਦਾਂ ਦਾ ਬੰਦਾ ਚਾਹੀਦਾ ਵੀ ਆਪਣੇ ਆਪ ਨੂੰ ਛੱਡ ਕੇ ਦੂਸਰੇ ਬਾਰੇ ਸੋਚਣ ਵਾਲਾ, ਹੈ ਨਾ? ਠੀਕ ਆ ਜੀ, ਬਹੁਤ ਜ਼ਿਆਦਾ ਸਵਾਦ ਸੀਗਾ। ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਫਟਾਫਟ, ਫਿਰ ਘਰ ਜਾ ਕੇ ਤੁਹਾਨੂੰ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਆ ਗਏ ਮੇਰੇ ਪੁੱਤ? ਹੈਂ?
ਹਾਂਜੀ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਵਧਾਈਆਂ ਤੈਨੂੰ।
ਵਧਾਈਆਂ ਪੁੱਤ ਤੁਹਾਨੂੰ ਵੀ।
ਸਤਿ ਸ੍ਰੀ ਅਕਾਲ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਵੀ ਆ ਗਈ। ਉਹ ਮੈਂ 2-3 ਦਿਨ ਲਾਉਣ ਗਈ ਸੀ ਜੀਰੀ ਉਹਨਾਂ ਦੇ,
ਠੀਕ ਹੈ।
ਹਾਂ, ਲੈ ਕੇ ਆਇਆ ਤਾਂ।
ਤਾਂ ਕਰਕੇ ਫਿਰ ਮੈਂ ਵੀ ਆ ਗਈ। ਮੈਂ ਕਿਹਾ ਆਹੋ ਆਹੋ ਆਹੋ, ਚਲੋ ਚੱਲੀਏ, ਅੰਦਰ ਨੂੰ ਚੱਲਦੇ ਆ।
ਹਾਂ, ਠੀਕ ਹੈ, ਠੀਕ ਹੈ, ਗੈਲੇ ਆ ਗਈ ਭਾਈ। ਹਾਂ। ਚਲੋ ਅੰਦਰ ਚਲੋ ਤੁਸੀਂ, ਮੈਂ ਉਤਾਰ ਲਵਾਂ ਕੱਪੜੇ।
ਅੱਛਾ ਅੱਛਾ, ਤਾਰ ਲਓ, ਤਾਰ ਲਓ। ਦੇਖੀਏ ਤਾਂ ਇਹ ਪਹਿਲਾਂ ਇੱਕ ਕੰਮ ਤਾਂ ਕਰ ਲਓ, ਇਹ ਮੇਰੇ ਜੀ ਨੂੰ ਤਾਂ ਮਿਲੋ ਮਾੜੇ ਜਿਹੇ, ਮੈਂ ਸੋਚਣ ਲੱਗੇ ਪਏ ਆ। ਚਲੋ ਪਹਿਲਾਂ ਅੰਦਰ ਮਿਲੀਏ। ਆ ਜਾ ਭਾਜੀ, ਇੱਧਰ ਗੇੜਾ ਮਾਰ ਕੇ ਆਉਂਦੇ ਆ। ਦੇਖੀਏ ਤਾਂ।
ਪਰਦੇ ਪੁਰਦੇ ਲਾਏ ਵੇ ਨਾ ਨੇ ਐਨ।
ਹੋਰ ਕਿਆ, ਐਨ ਪੜਦੇ।
ਅੱਜ ਲਾ ਤੀ ਬੱਲੀ ਭਾਈ।
ਹਾਂ, ਠੀਕ ਕਰਿਆ, ਵਧੀਆ। ਨਾਲੇ ਕਿ ਸੁਰਮੇ ਵਾਲਾ ਕੰਮ ਹੈ, ਨਾਲ ਦੀ ਨਾਲ ਇਕੱਠੀ।
ਆਹ ਕੰਮ ਵਧੀਆ ਕਰੇ। ਖੋਲੇ ਤਾਂ ਇੱਧਰ ਨੂੰ ਜਾਓ, ਆਹ ਦੇਖੋ
ਇੱਧਰ ਨੂੰ ਇਕੱਠੀ ਕਰ ਲਓ ਖਿੱਚ ਕੇ। ਉਹ ਕਿਧਰ ਨੂੰ ਹੀ ਉੱਪਰ ਤੇ ਕਿਧਰ ਨੂੰ?
ਆ ਗਈ ਹੋਊਗੀ। ਉਹ ਬੰਟੀ, ਮੈਂ ਸਕਦੇ ਫਿਰ।
ਸਤਿ ਸ੍ਰੀ ਅਕਾਲ, ਠੀਕ ਹੈ।
ਭਾਜੀ ਸਤਿ ਸ੍ਰੀ ਅਕਾਲ, ਮੈਂ ਵੀ ਹੁਣੇ ਆਈ ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਮੈਂ ਵੀ ਹੁਣੇ ਆਈ ਹਾਂ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਮਾਮੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਭਾਈ, ਧਾਰਾਂ ਹੀ ਕੱਢ ਰਹੇ ਜੋ, ਨਿਬੇੜ ਲੋ ਕੰਮ। ਆ ਦੇਖ ਲੈ।
ਅਸੀਂ ਖਰੜ ਜਾ ਕੇ ਵੀ ਆ ਗਏ, ਇਹਨਾਂ ਦੇ ਕੰਮ ਨਹੀਂ ਨਿਬੜੇ।
ਆ ਜਾਓ, ਗੋਦੀ ਚੱਕ ਲੈ ਇਹਨੂੰ।
ਸਤਿ ਸ੍ਰੀ ਅਕਾਲ ਜੀ।
ਨਹੀਂ ਨਹੀਂ ਨਹੀਂ, ਲੱਗਦਾ ਨਹੀਂ ਕਰਦਾ।
ਸਤਿ ਸ੍ਰੀ ਅਕਾਲ ਜੀ।
ਚੰਗਾ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ?
ਠੀਕ ਆ ਜੀ, ਠੀਕ ਆ ਮਹਾਰਾਜ।
ਹੈਪੀ ਬਰਥਡੇ, ਮੁੰਡੇ ਨੂੰ ਵਧਾਈਆਂ।
ਧੰਨਵਾਦ ਜੀ।
Happy birthday.
ਧੰਨਵਾਦ, ਧੰਨਵਾਦ ਜੀ। ਹੋਰ ਠੀਕ ਆ ਜੀ?
ਹੋਰ ਕੀ ਹਾਲ ਹੈ?
ਠੀਕ ਆ ਜੀ।
ਦੇਖ ਲਓ, ਜੀਜੇ ਨੂੰ ਤਾਰਾ ਛੱਡ ਕੇ ਮਿਲੇ।
ਦੇ ਲੈ ਮੈਨੂੰ ਇਕੱਠੀ ਨਹੀਂ ਪਾਈ। ਹਾਂ,
ਦੇਖ ਲੈ।
ਅਸੀਂ ਹੋਈਓ
ਮੈਨੂੰ ਇਕੱਠੀ ਨਹੀਂ ਪਾਈ।
ਉਹ ਮੈਂ ਕਿਹਾ ਹੁਣ ਮਸ਼ੀਨ ਲਾ ਲਵਾਂ ਪਹਿਲਾਂ।
ਅੱਛਾ, ਫਿਰ ਜੀਜੇ ਨੂੰ ਵੀ ਕਹਿ ਸਕਦੇ ਤੇ ਮਸ਼ੀਨ ਲਾ ਲਾ। ਦੇਖ ਲਓ ਭਾਈ, ਫਰਕ ਕਿੰਨਾ ਕਰਦੇ ਦੀਦੀ।
ਨਹੀਂ ਨਹੀਂ, ਘਰ ਦੀ ਕੁੜੀ ਦਾ ਕੋਈ ਗੱਲ ਨਹੀਂ, ਬਾਅਦ ਵਿੱਚ ਵੀ ਬੰਦਾ ਮਿਲ ਲੈਂਦਾ।
ਅੱਛਾ, ਤੁਸੀਂ ਨਾਲੇ ਤਾਂ ਤੁਸੀਂ ਤਾਂ ਕਹਿੰਦੇ ਵੀ ਜਵਾਈ ਤਾਂ ਘਰ ਦੇ ਹੀ ਹੁੰਦੇ ਆ।
ਨਹੀਂ, ਪਹਿਲਾਂ ਮੇਨ ਬੰਦੇ ਨੂੰ ਮਿਲਿਆ ਜਾਂਦਾ। ਚੱਲ ਕੁੜੀ ਤਾਂ ਸਾਡੀ ਉਹ, ਇਹਨੂੰ ਬਾਅਦ ਵਿੱਚ ਮਿਲ ਲਊ।
ਇਹਨੂੰ ਤਾਂ ਚਾਹੇ 2-4 ਦਿਨ ਇੱਥੇ ਹੀ ਰੱਖ ਕੇ ਜੋ ਮਰਜ਼ੀ ਕਰ ਲੈ, ਮਾਤੜ ਵਰਗੇ ਮੁੜ ਜਾਂਦੇ ਜਾ ਕੇ।
ਲੈ ਕਾਹਤੇ ਆਏ, ਕਾਹਤੇ? ਤੁਸੀਂ ਵੀ ਤਾਂ ਘਰ ਦੇ ਮੁੰਡੇ ਆ।
ਹਾਂ, ਤੁਸੀਂ ਛੱਡ ਕੇ
ਨਹੀਂ, ਸਾਨੂੰ ਕੰਮ ਹੁੰਦੇ ਨਾ ਸੌ ਜਾ ਕੇ, ਅਸੀਂ ਘਰਾਂ ਕੰਮ ਵੀ ਕਰਨੇ।
ਤੁਸੀਂ ਛੱਡ ਕੇ ਚੱਲ ਜੂਗੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ।
ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੱਦੂ। ਆ ਦੇਖ ਮੈਨੂੰ ਆਈ।
ਨਵੀਂ ਟੋਪੀ।
ਕਾ ਹੋਇਆ? ਉਹ ਮੇਰਾ ਬੱਚਾ।
ਬਹੁਤ ਟਾਈਮ, ਬੜਾ ਟਾਈਮ ਲਾਤਾ।
ਉਹ ਫੇਰ ਖਰੜ ਜਾ ਕੇ ਮੁੜ ਕੇ ਆਏ ਆ।
ਅਸੀਂ
ਇਹ ਲੰਬਾ ਲੰਘ ਗਏ ਨਾ ਅਸੀਂ।
ਨਹੀਂ, ਇੰਨਾ ਕਿੱਥੇ ਲੱਗ ਗਿਆ ਟਾਈਮ?
ਉਹ ਖੈਰ ਚ ਲੱਗ ਗਿਆ, ਜਾਮ ਲੱਗ ਗਿਆ ਨਾ ਰਸਤੇ 'ਚ।
ਵੀਡੀਓ ਵਿੱਚ ਦੇਖੀ ਨਾ ਕਿੱਥੇ ਕਿੱਥੇ ਲੱਗ ਗਿਆ।
ਅਸੀਂ ਮਾੜਾ ਮੋਟਾ ਕੁਛ ਕਰਕੇ ਵੀ ਆਈ, ਗੁਪਚੂ ਗੁਪਚੂ ਜਾ।
ਠੀਕ ਆ।
ਸਤਿ ਸ਼੍ਰੀ ਅਕਾਲ ਕਾਜੂ। ਸਤਿ ਸ਼੍ਰੀ
ਗੋਹੇ ਦੇ ਲਿਬੜੇ ਪਏ ਆ।
ਛੇਤੀ ਕੰਮ ਨਿਬੇੜ ਲਓ, ਫੇਰ ਮੇਰੀ ਮੰਮੀ ਨੇ ਕਹਿ ਦੇਣਾ ਫੇਰ ਲੇਟ ਹੋ ਗਏ।
ਆਏ ਤਾਂ ਕਿਆ ਕਹਿਣਾ ਵੀ ਜਲਦੀ ਕਰੋ ਜੀ, ਮੈਂ ਕੱਪੜੇ ਬਦਲ ਕੇ ਆਈ।
ਵੀ ਤਾਂ
ਮੈਂ ਨਹੀਂ ਆਉਣਾ। ਇਹ ਭਲਾ ਕੇ ਛੱਡ ਦੋ, ਮੈਂ ਨਹੀਂ ਆਉਣਾ। ਹਾਈ ਕਰੰਟ ਲੱਗ। ਮੈਂ ਨਹੀਂ ਆਉਣਾ। ਮੇਰੇ ਅੱਜ ਘਰ ਵਾਲੇ ਦਾ ਜਨਮ ਦਿਨ ਆ, ਮੈਂ ਤਾਂ ਟੌਰ ਕੱਢ ਕੇ ਬੈਠਣਾ। ਪਿਆ ਘਰ ਵਾਲਾ ਗੋਹੇ 'ਚ
ਕਹਿੰਦੇ ਹੋਰੇ ਗਾਣਾ ਲੱਗ ਜਾਣਾ, ਕਹਿੰਦੇ ਕਾਲੇ ਸੂਟ ਤੇ ਦਾਗ ਪੈ ਗਿਆ ਗੋਹੇ ਵਾਲਾ, ਫਿਰ ਔਖਾ ਹੋ ਜਾਣਾ ਕੰਮ ਥੋੜਾ ਜਿਹਾ।
ਗਲੀ ਤੇਰੇ ਵਿੱਚ ਗੋਹਾ, ਗਲੀ ਤੇਰੀ ਵਿੱਚ ਗੋਹਾ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਓਕੇ ਜੀ, ਫਿਰ ਬਾਏ ਬਾਏ।